ਆਪਾਂ ਆ ਗਏ ਸੀ ਗੁਰਦੁਆਰਾ ਚੌਂਟਾ ਸਾਹਿਬ।
ਆਪਣੇ ਨਾਮ ਨੂੰ ਜਪਾਇਆ, ਤ੍ਰੇਤੇ ਦੇ ਵਿੱਚ ਜਪਾਇਆ, ਤਾਂ ਦੁਆਪਰ ਦੇ ਵਿੱਚ ਵੀ ਤੇ ਸਤਯੁਗ ਦੇ ਵਿੱਚ ਵੀ।
ਲਓ ਵੀ ਮੈਂ ਕਿਹਾ ਆਪਾਂ ਵੀ ਥੋੜੇ ਜਿਹੇ ਦੀਵੇ ਲਾ ਦਈਏ ਗੁਰਪੁਰਬ ਤੇ। ਹਾਂਜੀ ਮਿੱਤਰੋ, ਕੀ ਹਾਲ? ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਹੈਗੀ ਆ ਪੰਦਰਾਂ ਤਰੀਕ ਤੇ ਅੱਜ ਹੈਗਾ ਗੁਰਪੁਰਬ, ਸ੍ਰੀ guru nanak dev ji ਦਾ ਜਨਮ ਦਿਹਾੜਾ, ਤੇ ਤੁਹਾਨੂੰ ਸਾਰਿਆਂ ਨੂੰ ਉਹਨਾਂ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਤੇ ਤੁਸੀਂ ਵੀ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ। ਤੇ ਹੁਣ ਆਪਾਂ ਚੱਲੇ ਆਂ, ਪਰਨਾ ਬੰਨ ਲਿਆ, ਮੈਂ ਚੱਲਿਆ Gurdwara sahib, ਮੈਂ ਤੇ ਗੁਰਫਤਿਹ ਮੱਥਾ ਟੇਕਣ, ਤੇ ਮਿਲਦੇ ਆ। ਆਹ ਦੀਪਮਾਲਾ ਮੈਂ ਦੀਵਾਲੀ ਵਾਲੇ ਦਿਨ ਲਾਈ ਸੀਗੀ ਤੇ ਮੈਂ ਕਿਹਾ ਸੋਹਣੀ ਲੱਗਦੀ ਆ, ਲੱਗੀ ਰਹਿਣ ਦੇ ਹਜੇ। ਤੇ ਇੱਕ ਮੈਨੂੰ ਆਇਆ ਸੀਗਾ, ਮੈਂ ਕਿਹਾ ਗੁਰਪੁਰਬ ਤੋਂ ਬਾਅਦ ਲਾ ਦਾਂਗੇ, ਸੋਹਣੀ ਲੱਗਦੀ ਹੈ। ਇੱਧਰਲੀ ਸਾਈਡੋਂ ਦੇਖੋ, ਉਹ ਰੋਂਦੀ ਦਾ Gurdwara sahib.
ਉਹਨਾਂ ਨੇ ਦੇਖਿਓ ਕੋਠੀ ਵਾਲੀ ਦਾਦੀ ਕੇ। ਪਾਪਾ, ਕੋਠੀ ਵਾਲੀ ਦਾਦੀ ਕੇ ਦੇਖੋ ਕਿੰਨੇ
ਦੀਵੇ ਲਾ ਦੇ ਉਹਨਾਂ ਨੇ। ਹਾਂ, ਕੋਠੇ ਤੇ ਲਾ ਦੇ ਦੀਵੇ।
ਕਿੰਨੇ ਲਾਇਆ ਦੀ ਮਾਲਾ ਵੀ ਮੈਂ ਇੱਕ ਥੋੜੀ ਕਰ।
ਲਓ ਵੀ ਮੈਂ ਕਿਹਾ ਆਪਾਂ ਵੀ ਥੋੜੇ ਜਿਹੇ ਦੀਵੇ ਲਾ ਦਈਏ ਗੁਰਪੁਰਬ ਤੇ। ਉੱਥੇ ਹੋਰ ਵੀ ਲਾਉਣੇ।
ਲਾਈਕ ਕਰ ਦੋ, ਸ਼ੇਅਰ ਕਰ ਦੋ।
ਹਾਂ, ਗੇਟ ਚ ਲਾ ਤੇ ਦੀਵੇ। ਸਵੇਰੇ ਸਵੇਰੇ ਵੀ ਲਾਏ ਸੀ।
ਮਣੇ ਰਹੋ ਬਲੌਗ ਦੇ, ਮਣੇ ਰਹੋ ਬਲੌਗ ਦੇ, ਮਣੇ ਰਹੋ ਬਲੌਗ ਦੇ।
ਹੈਂ, ਬਲੌਗ ਨਾਲ ਬਣੇ ਰਹੋ। ਇੱਕ ਇੱਧਰ ਲਾਤਾ, ਚਲਾ ਲੈ ਓਏ।
ਮੰਮਾ, ਮੰਮਾ ਦੇਖੀ,
ਹੂੰ
ਮੇਰੇ ਤੋਂ ਡਰੀ ਕਦੇ ਨਹੀਂ
ਹੂੰ ਹੂੰ
ਆ ਕੋਈ ਕਹੂਗਾ ਕੁਛ।
ਉਹ ਉਧਰ ਛੱਡ ਦਿਆ ਕਰ, ਤੱਤੀ ਪੈਰ ਨੂੰ ਨਾ ਲਾ ਲਈ ਕਿਤੇ। ਉਹ ਇਕੱਠੀ ਲਾ, ਉਹਨੂੰ ਵੀ ਲਾ ਲਾ, ਉੱਤੀ ਉੱਤੀ ਲਾ ਲੈ, ਆਈਂ ਲਾ ਲੈ ਤੇ ਇਹ ਤੇ ਲਾ ਲੈ, ਇਹ ਤੇ ਇਹ ਤੇ ਇਹ ਤੇ ਲਾ ਲਾ, ਆਈਂ।
ਕਰਦਾ ਯਾਰ, ਇਹ ਖਤਮ ਹੋਣ ਵਾਲੀ ਹੈ ਨਾ।
ਹੂੰ ਆਪਾਂ ਚੱਲੇ ਸੀ ਗੁਰਦੁਆਰਾ ਚੌਂਟਾ ਸਾਹਿਬ ਮੱਥਾ ਟੇਕਣ, ਤੇ ਗੁਰਫਤਿਹ ਨਾਲ ਜਾਏਗਾ?
ਮੈਂ ਮੈਂ ਪਿੰਡ ਜਾਊਂ
ਅੱਛਾ, ਤੂੰ ਜਾਣਾ ਹੁਣ ਨਾਲ?
ਨਾ।
ਠੀਕ। ਆਪਾਂ ਆ ਗਏ ਸੀ ਗੁਰਦੁਆਰਾ ਚੌਂਟਾ ਸਾਹਿਬ, ਅੱਜ ਸੰਗਰਾਂਦ ਹੈਗੀ ਤੇ ਮੈਂ ਕਿਹਾ ਚਲੋ ਮੱਥਾ ਟੇਕ ਆਈਏ ਜਾ ਕੇ।
ਬਲਿਹਾਰੀ ਗੁਰ ਸਤਿਗੁਰ ਨਾਨਕ ਦੀ ਪੂਰਨਮਾਸੀ ਸਤਾਈਵਾਂ ਨਛੱਤਰ ਪਹਿਰ ਰਾਤ ਰਹਿੰਦੇ ਆ। ਤੇ ਗੁਰੂ ਪਿਆਰਿਓ, ਇੱਕ ਵੱਜ ਕੇ ਸਤਾ ਆਪਣੇ ਨਾਮ ਨੂੰ ਜਪਾਇਆ, ਤ੍ਰੇਤੇ ਦੇ ਵਿੱਚ ਜਪਾਇਆ ਤਾਂ ਦੁਆਪਰ ਦੇ ਵਿੱਚ ਵੀ ਤੇ ਸਤਯੁਗ ਦੇ ਵਿੱਚ। ਜਦੋਂ ਡੂੰਘੀ ਵਿਚਾਰ ਕੀਤੀ, ਕਹਿੰਦੇ ਅਕਾਲ ਪੁਰਖ ਵਾਹਿਗੁਰੂ ਨੇ ਧਰਤੀ ਦੇ ਨਾਲ ਵਾਅਦਾ ਕੀਤਾ। ਕਹਿੰਦੇ ਸਤਾਈਵਾਂ ਨਛੱਤਰ ਇੱਕ ਵੱਜ ਕੇ ਸਤਾਰਾਂ ਮਿੰਟ ਤੇ ਮੇਰੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਦਾ ਪ੍ਰਕਾਸ਼ ਹੋਇਆ, ਚੜ੍ਹਿਆ ਸੋ ਕਲਾ ਧਰਤ।
ਆਹ ਸਾਹਮਣੇ ਬਾਬਾ ਕਰਮ ਸਿੰਘ ਜੀ ਦੀ ਫੋਟੋ ਲੱਗੀ ਹੋਈ ਹੈ। ਇਹ ਜੋ ਤਸਵੀਰ ਦੇਖ ਰਹੇ ਹੋ, ਇਹ ਸੰਤ ਬਾਬਾ ਕਰਮ ਸਿੰਘ ਜੀ ਦੀ ਹੈ। ਤੇ ਇੱਧਰ ਵੀ ਹੈ ਬਾਬਾ ਜੀ ਦੀ ਤਸਵੀਰ। ਬੜੀ ਸਾਰੀ ਭਗਤੀ ਕੀਤੀ ਹੈ ਬਾਬਾ ਜੀ ਨੇ। ਤੂੰ ਤਿਆਰ ਹੋ ਕੇ ਕਿੱਧਰ ਚੱਲਿਆ?
ਪਿੰਡ।
ਕੁੜਤਾ ਪਜਾਮਾ ਪਾ ਕੇ ਹੈ। ਦੇਖਾਂ ਕੋਟੀ, ਕੋਟੀ ਤਾਂ ਦਿਖਾ ਦੇ। ਕਿਹਨੇ ਲੈ ਕੇ ਦਿੱਤੀ ਕੋਟੀ?
ਦਾਦੀ ਨੇ।
ਦਾਦੀ ਨੇ। ਕਿੱਥੋਂ, ਕਿੱਥੇ ਗਈ ਸੀ ਦਾਦੀ?
ਅਮ,
ਇਹ ਗੁਰਫਤਿਹ ਕੋਟੀ ਲਿਆ ਕੇ ਦਿੱਤੀ ਆ ਮੰਮੀ ਨੇ, ਕਿੰਨੀ ਸੋਹਣੀ ਕਾਰਾਂ ਵਾਲੀ, ਗੋਪਾਲ ਮੋਚਨ ਤੋਂ ਲਿਆਂਦੀ ਹੈ। ਕੱਲ੍ਹ ਹੀ ਆਈ ਹੈ ਮੰਮੀ, ਕਈ ਦਿਨ ਲਾਇਆ ਸੀ ਗੋਪਾਲ ਮੋਚਨ। ਗੁਰਪੂਰਬ ਵਾਲਾ ਤੇ ਸੰਗਰਾਂਦ ਵਾਲਾ ਇਹ ਅੱਡ ਅੱਡ ਬਲੌਗ ਸੀਗੇ, ਆਪਾਂ ਦੋਨੇ ਇਕੱਠੇ ਕਰਤੇ ਕਿਉਂਕਿ ਆਪਣਾ ਟ- ਘੱਟ ਟਾਈਮ ਦੀਆਂ ਵੀਡੀਓ ਬਣੀਆਂ ਹੋਈਆਂ ਸੀ ਕਲਿੱਪਾਂ, ਤੇ ਫਿਰ ਉਹ ਤਾਂ ਹੀ ਇਕੱਠੀਆਂ ਕਰਤੀਆਂ।
ਲਾਈਕ ਕਰ ਦਿਓ, ਸ਼ੇਅਰ ਕਰ ਦਿਓ।
ਤੇ ਹੁਣ ਜੇ ਬਾਕੀ ਤੁਹਾਨੂੰ ਆਪਣਾ ਬਲੌਗ ਅੱਜ ਦਾ ਵਧੀਆ ਲੱਗਾ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਮੈਂ ਲਾਈਕ ਤਾਂ ਬੋਲਤਾ, ਮੈਂ ਮੈਂ ਲਾਈਕ ਬੋਲਤਾ।
ਕੀ ਬੋਲਤਾ ਤੈਂ?
ਲਾਈਕ ਕਰ ਦੋ।
ਕਹਿ ਦੇ।
ਲਾਈਕ ਕਰ ਦੋ।